ਵੈਸੇ ਸਾਡਾ ਜਿਹੜਾ ਲੜੀਵਾਰ ਭੁੱਖ ਹੜਤਾਲ ਹੈ, ਉਹ ਤਕਰੀਬਨ ਇੱਕ ਸੌ ਚੌਵੀ ਪੱਚੀ ਦਿਨਾਂ ਤੋਂ ਚੱਲ ਰਿਹਾ ਤੇ ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਸੀਗੇ ਕਿ ਸਾਨੂੰ ਜਿਹੜੇ ਤੇ ਸੀਐਸਆਰ ਰੂਲ ਹੈਗੇ ਆ, ਉਹ ਲਾਗੂ ਕੀਤੇ ਜਾਣ। ਸਰਕਾਰ ਨੇ ਨੋਟੀਫਿਕੇਸ਼ਨ ਸੀਗਾ, ਉਸ ਦੇ ਵਿੱਚ ਜੋ ਸਾਡੀਆਂ ਮੰਗਾਂ ਸੀਗੀਆਂ ਉਹ ਲਾਗੂ ਕੀਤੀਆਂ ਜਾਣ, ਕਿਉਂਕਿ ਅ, ਗੱਲ ਇਹ ਸੀ ਕਿ ਜਦੋਂ ਆਮ ਆਦਮੀ ਪਾਰਟੀ ਆਪਣੀ ਸੱਤਾ ਦੇ ਵਿੱਚ ਆਈ ਸੀ, ਉਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਇਹ ਅਨਾਉਂਸ ਕੀਤਾ ਸੀ ਰਿਟਨ ਕਿ ਅਸੀਂ ਆਂਦਿਆਂ ਸਾਰ ਹੀ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰਾਂਗੇ। ਪਰੰਤੂ ਕਿੰਨਾ ਸਮਾਂ ਬੀਤ ਗਿਆ, ਜਿਹੜੀ ਆਮ ਆਦਮੀ ਪਾਰਟੀ ਆ, ਇਸ ਨੇ ਸਾਡੀ ਕੋਈ ਸਾਰ ਨਹੀਂ ਰਹੀ ਲਈ, ਯਾਨੀ ਕਿ ਤੇ ਇਹੀ ਚੀਜ਼ ਤੋਂ ਅਸੀਂ ਤੰਗ ਆ ਕੇ ਇੱਥੇ ਮਰਨ ਵਰਤ ਤੇ ਬੈਠੇ ਹਾਂ।
ਹੁਣ ਅਗਲਾ ਕਿਸ ਤਰ੍ਹਾਂ ਜਾਰੀ ਰਹੇਗਾ?
ਅਗਲਾ ਬਸ ਇਸ ਤਰ੍ਹਾਂ, ਪਹਿਲਾਂ ਤਾਂ ਸਾਡੇ ਜਿਹੜੇ ਇੱਥੇ Jonny Singla ਜੀ ਸੀਗੇ, ਉਹ ਮਰਨ ਵਰਤ ਤੇ ਬੈਠੇ ਸੀ। ਰਾਤ ਉਹਨਾਂ ਨੂੰ ਸਰਕਾਰ ਵੱਲੋਂ ਜ਼ਬਰਦਸਤੀ, ਯਾਨੀ ਕਿ ਜਬਰੀ ਚੁੱਕ ਲਿਆ ਗਿਆ ਤੇ ਉਸੇ ਲੜੀ ਦੇ ਤਹਿਤ ਅਸੀਂ ਇਸ ਨੂੰ ਮਰਨ ਵਰਤ ਨੂੰ ਕੰਟੀਨਿਊ ਰੱਖਦੇ ਹੋਏ ਅੱਜ ਮੈਂ ਇੱਥੇ ਮਰਨ ਵਰਤ ਤੇ ਬੈਠ ਗਿਆ।
ਉਹ ਵੀ ਜਾਰੀ ਰਹੇਗਾ ਸਾਡਾ ਜੀ।
ਤੇ ਅਗਲਾ ਸੰਘਰਸ਼ ਹੈ ਜਿਹੜਾ, ਉਹਦਾ ਐਲਾਨ ਕਰ ਦਿਓ।
ਉਹ
ਇੱਕ ਚੀਜ਼ ਹੋਰ ਆ ਜੀ, ਇੱਕ ਚੀਜ਼ ਹੋਰ ਆ, ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ, ਸਰਕਾਰ ਸਾਡੀ ਪੰਜਾਬ 'ਚ ਨਹੀਂ ਸੁਣਦੀ, ਅਸੀਂ ਦਿੱਲੀ ਜਾ ਕੇ।
ਹੂੰ।
ਅਸੀਂ ਦਿੱਲੀ ਜਾਵਾਂਗੇ, ਹੁਣ ਦਿੱਲੀ ਕੂਚ ਕਰਾਂਗੇ।
ਨਹੀਂ ਨਹੀਂ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।